ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਵੇਖਿਆ ਜਾਵੇ ਤਾਂ ਕੁਝ ਦਿਨ ਪਹਿਲਾਂ ਜੋ ਸੱਕੀ ਵਿਅਕਤੀ ਭੋਏ ਹਲਕੇ ਦੇ ਅਧੀਨ ਕਦੀ ਪਠਾਨਕੋਟ ਵਿਖੇ, ਕਦੀ ਭੋਏ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਸੱਕੀ ਵਿਅਕਤੀ ਵੇਖੇ ਜਾਂਦੇ ਸੀ, ਪਰ ਸੱਕੀ ਵਿਅਕਤੀ ਕਿਸੇ ਨੂੰ ਵੀ ਨਜ਼ਰ ਨਹੀਂ ਆਏ। ਪੁਲਿਸ ਵੱਲੋਂ ਪੂਰੀ ਹੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਵਾਰ ਫਿਰ ਸੁਰੱਖਿਆ ਏਜੰਸੀਆਂ ਦੀ ਜੋ ਸੱਕੀ ਵਿਅਕਤੀਆਂ ਨੇ ਨੀਂਦ ਉਡਾ ਰੱਖੀ ਹੈ। ਇਸ ਵਕਤ ਜੋ ਸੱਕੀ ਵਿਅਕਤੀ ਦਿਨ ਵੇਲੇ, ਦਿਨ ਦੇ 11 ਵਜੇ ਜੋ ਸੱਕੀ ਵਿਅਕਤੀ ਹੈ ਕਥਲੌਰ ਵਿਖੇ ਆਏ ਨੇ। ਕਥਲੌਰ ਦੇ ਨਾਲ ਹੀ ਲੱਗਦਾ ਪਿੰਡ ਸੋੜੀਆਂ ਵਿਖੇ ਜੋ ਸੱਕੀ ਵਿਅਕਤੀ ਨਜ਼ਰ ਆਏ ਨੇ। ਇੱਕ ਔਰਤ ਵੱਲੋਂ ਵੇਖੇ ਗਏ ਸੱਕੀ ਵਿਅਕਤੀ, ਉਸ ਔਰਤ ਤੋਂ ਉਹਨਾਂ ਨੇ ਪੈਸਿਆਂ ਦੀ ਮੰਗ ਕੀਤੀ ਕਿ ਸਾਡੇ ਕੋਲ ਪੈਸੇ ਨਹੀਂ, ਸਾਨੂੰ ਪੈਸੇ ਚਾਹੀਦੇ ਆ। ਆਓ ਅਸੀਂ ਗੱਲਬਾਤ ਕਰਦੇ ਹਾਂ ਉੱਥੋਂ ਦੇ ਅਧਿਕਾਰੀ ਨਾਲ ਅਤੇ ਸਰਪੰਚ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ ਚੈਨਲ RK India news 24 ਨਾਲ।
ਜੀ ਸਰਪੰਚ ਸਾਹਿਬ, ਕੀ ਮਾਮਲਾ ਹੈਗਾ ਪਿੰਡ ਸ਼ੱਕੀ ਦੇਖਣ ਦੀ ਜਿਹੜੀ ਗੱਲ ਸਾਹਮਣੇ ਆਈ ਹੈ?
ਦੇਖੋ ਜੀ, ਇਹ ਕੰਮ ਬਿਲਕੁਲ ਸੱਚਾਈ ਕਹਿ ਸਕਦੇ ਹਾਂ ਆਪਾਂ। ਕੁੜੀ ਮੇਰੇ ਪਿੰਡ ਦੀ ਆ ਅਨੂ, ਉਹਨੇ ਪਹਿਲਾਂ ਉਹਦੇ ਘਰ ਗਏ ਆ, ਉਹਨੂੰ ਗੇਟ ਖੜਕਾਇਆ, ਕੁੜੀ ਬਰਾਂਡੇ ਬੈਠੀ ਸੀ। ਉਹਨੇ ਕਿਹਾ ਕਿ ਹਾਂਜੀ ਦੱਸੋ, ਕਹਿੰਦੇ ਕਿ ਮੈਨੂੰ ਪੈਸੇ ਚਾਹੀਦੇ ਆ। ਉਹ ਕਹਿੰਦੀ ਮੇਰੇ ਕੋਲ ਪੈਸੇ ਹੈ ਨਹੀਂ। ਕਹਿੰਦੇ ਨਹੀਂ ਜੀ ਹੈ ਮੇਰੀ ਮਦਦ ਕਰੋ, ਮੈਨੂੰ ਪੈਸੇ ਜ਼ਰੂਰੀ ਚਾਹੀਦੇ ਆ। ਫਿਰ ਉਹ ਧੌਣ ਨੀਵੀਂ ਸੀ, ਕਹਿੰਦੀ ਮੈਂ ਦੇਖਿਆ ਵੀ ਉਹਨੇ ਜਿਸ ਤਰ੍ਹਾਂ ਮੁਸਲਮਾਨ ਗੁੱਜਰ ਉੱਤੋਂ ਮੁੱਛਾਂ ਕੱਟੀਆਂ ਹੋਈਆਂ, ਦਾੜ੍ਹੀ ਲੰਬੀ ਰੱਖੀ ਦੀ ਉਹਨੇ। ਕਹਿੰਦੀ ਫਿਰ ਮੈਂ ਦੇਖਿਆ ਵੀ ਨੀਵੀਂ ਧੌਣ ਆ, ਉੱਤੋਂ ਜਾ ਕੇ ਦੇਖਣੀ ਆ ਕੋਠੇ ਛੱਤ ਤੋਂ ਵੀ ਮੇਰੇ ਘਰਦਿਆਂ ਨੇ ਕਿਹਾ ਵੀ ਗੇਟ ਨਹੀਂ ਖੋਲ੍ਹਣਾ। ਜਦੋਂ ਮੈਂ ਗੇਟ ਉੱਤੋਂ ਛੱਤ 'ਤੇ ਜਾਣ ਲੱਗੀ ਹਾਂ ਅਤੇ ਦੋਨਾਂ ਸਾਈਡਾਂ 'ਤੇ ਗੇਟ ਦੇ ਦੋ ਬੰਦੇ ਹੋਰ ਖੜ੍ਹੇ, ਟੋਟਲ ਤਿੰਨ ਆਦਮੀ ਸੀ, ਜਿਨ੍ਹਾਂ 'ਚੋਂ ਦੋਨਾਂ ਨੇ ਆਰਮੀ ਡਰੈਸ ਪਹਿਨੇ ਆ ਅਤੇ ਮੂੰਹ ਬੰਨੇ ਹੋਏ ਸੀ ਕਾਲੇ ਕੱਪੜੇ ਨਾਲ। ਅਤੇ ਜਿਹੜਾ ਇੱਕ ਸੀ ਜਿਹੜਾ ਮੰਗਣ ਡਿਆ, ਪੈਸੇ ਮੰਗਣ ਡਿਆ ਸੀ, ਉਹ ਕਾਫੀ ਲੰਬਾ, ਮਤਲਬ ਉਹਨਾਂ ਦੀ ਹਾਈਟ ਜਿਹੜੀ ਹੈ ਤਿੰਨਾਂ ਦੀ ਲਗਭਗ 6 ਫੁੱਟ ਪਲੱਸ ਹੈ, 6 ਫੁੱਟ ਤੋਂ ਥੱਲੇ ਉਹਨਾਂ ਦੀ ਹਾਈਟ ਕਿਸੇ ਦੀ ਨਹੀਂ ਹੈਗੀ।
ਉਸ ਤੋਂ ਬਾਅਦ ਕੀ ਹੋਇਆ ਫਿਰ? ਪੈਸੇ ਦਿੱਤੇ ਜਾਂ?
ਹਾਂ, ਪੈਸੇ ਨਹੀਂ, ਪੈਸੇ ਨਹੀਂ ਦਿੱਤੇ। ਜਦੋਂ ਉਹਨਾਂ ਨੇ ਕੁੜੀ ਛੱਤ 'ਤੇ ਗਈ ਆਪਣੇ ਵੀ ਮੈਂ ਦੇਖਣੀ ਆ ਕਿ ਛੱਤ 'ਤੇ ਵੀ ਕੌਣ ਆਇਆ, ਅਤੇ ਉਹ ਜਿਹਨੇ ਬੈਗ ਪਾਇਆ ਸੀ ਪਿੱਠੂ, ਉਹ ਬੈਗ ਕਾਫੀ ਲੰਬਾ ਪਿੱਛੋਂ ਮਤਲਬ ਗੋਡਿਆਂ ਤੱਕ ਬੈਗ ਜਿਹੜਾ ਉਹਦਾ ਲਮਕਦਾ ਸੀ, ਉਹ ਕਮਾਦ ਦੇ ਵਿੱਚ ਨੱਠ ਗਿਆ। ਪਹਿਲਾਂ ਬੈਗ ਵਾਲਾ ਨੱਠਿਆ, ਉਸ ਤੋਂ ਬਾਅਦ ਜਿਹੜੇ ਆ ਦੂਜੇ ਕਮਾਦ ਦੇ ਵਿੱਚ ਵੜ ਗਏ ਆ।
ਉਸ ਤੋਂ ਬਾਅਦ ਕੀ ਇਤਲਾਹ ਦਿੱਤੀ ਗਈ ਪੁਲਿਸ?
ਹਾਂ, ਉਸ ਤੋਂ ਬਾਅਦ ਮੈਂ ਖੁਦ SHO Taragarh ਨੂੰ ਫੋਨ ਕੀਤਾ। ਫਿਰ ਮੇਰੀ ਠੀਕ 1-1.5 ਮਿੰਟ ਦੇ ਵਿੱਚ ਵਿੱਚ ਡਿਪਟੀ ਸਾਹਿਬ ਸ਼ਾਹਰੁਖ ਖਾਨ ਉਹਨਾਂ ਨੇ ਮੈਨੂੰ ਫੋਨ ਬੈਕ ਕੀਤਾ ਕਿ ਸਰਪੰਚ ਸਾਹਿਬ ਕੀ ਗੱਲ ਹੈ। ਮੈਂ ਉਹਨੂੰ ਦੱਸਿਆ ਵੀ ਇੱਦਾਂ ਦਾ ਗੱਲ ਹੈ, ਅਤੇ ਉਹ ਮੇਰੇ ਕੋਲੋਂ 20 ਤੋਂ 25 ਮਿੰਟ ਦੇ ਵਿੱਚ ਵਿੱਚ ਜਿਹੜੇ ਆ ਪਠਾਨਕੋਟ ਤੋਂ ਮੇਰੇ ਕੋਲ ਆ ਗਿਆ ਸਾਡੇ ਕੋਲ। ਉਸ ਤੋਂ ਬਾਅਦ SHO Narot Jaimal Singh ਆ ਗਿਆ, ਨਾਲ ਹੀ ਸਾਡੇ SHO Taragarh ਆ ਗਿਆ, ਅਤੇ ਉਹ ਆਪਣਾ ਸਰਚ ਆਪਰੇਸ਼ਨ ਜਿਹੜਾ ਚਲਾਇਆ ਉਹਨਾਂ ਨੇ ਸਰਚ ਨਹੀਂ, ਹਜੇ ਤੱਕ ਤਾਂ ਕੋਈ ਸਾਹਮਣੇ ਇਸ ਤੋਂ ਬਾਅਦ ਕੋਈ ਨਹੀਂ ਆਇਆ ਜੀ।
ਆਇਆ ਕੁਛ ਸਾਹਮਣੇ ਆਇਆ?
ਕੀ ਕਾਰਵਾਈ ਹੈਗੀ ਪੁਲਿਸ ਵੱਲੋਂ?
ਜੀ, ਸਵੇਰੇ ਅੱਜ 10 ਵਜੇ ਦੇ, 11 ਵਜੇ ਦੇ ਕਰੀਬ ਇੱਥੇ ਸਹੋੜੀਆਂ ਪਿੰਡ ਦੇ ਵਿੱਚ ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਖੜਕਾਉਣ ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ।
ਉਹ ਕੁਝ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਝ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਸਾਡੇ ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ। ਤੇ ਜਿਸ ਤਰ੍ਹਾਂ ਦੀ ਵੀ ਅੱਗੇਲੀ ਸੂਚਨਾ ਹੋਵੇਗੀ, ਤੁਹਾਨੂੰ ਦੇਵਾਂਗੇ ਜੀ। Thank you.
ਠੀਕ ਹੈ sir, thank you sir.